ਉਹ ਫੜਾ ਉਹਨੂੰ, ਉਹਨੂੰ ਫੜਾ, ਉਹਨੂੰ ਫੜਾ।
ਮੰਗਾਏ ਵੀਰ ਜੀ। ਜੀ ਮੰਗਾਏ, ਮੈਂ ਨਹੀਂ ਪੀਤੇ, ਸਮੈਲ ਦੇ ਦੇ ਲਾ ਵੀਰ।
ਖੁੱਲੇ ਆਏ ਤੇ ਬਾਬਾ ਗਿਆ।
ਵੀਰ ਜੀ, ਮੈਂ ਨਹੀਂ ਮੰਗਾਏ, ਠੀਕ ਆ? ਉਹ ਵੀਰ ਜੀ ਇਹ
ਵੇਖੋ ਵੀਰੇ, ਗੁਰੂ ਘਰ ਸੰਗਤ ਆਈ ਆ, ਚੰਗਾ ਭਲਾ ਮੁੰਡਾ ਨਾਲ ਕੁੜੀ ਆ।
ਵੀਰ ਜੀ ਵੀਰ ਜੀ, ਗੱਲ ਕਰਵਾ ਦੇਣਾ ਵੀਰ ਜੀ, ਇੱਧਰ ਖੜਨੇ ਉਹੀ ਸਾਨੂੰ ਆਟੋ ਵਾਲੇ ਨੇ ਗਲਤ ਕਰ ਲਿਆ ਵੀ ਇੱਧਰ ਦੀ ਉਹ ਲੈ ਆਇਆ, ਉਹ ਉੱਥੋਂ ਦੀ ਜਾਣਾ।
ਆ ਬੀਅਰ ਲੈ ਕੇ ਆਇਆ ਵੇਖੋ। ਆ ਹੁਣ ਮੇਰੀ ਗੱਲ ਸੁਣ, ਵੀਰ ਜੀ ਵੀਰ ਨਾ ਕਰ।
ਵੀਰ ਜੀ ਬਾਤ
ਆ ਸੰਗਤ ਦਾ ਆ ਰਾਹ ਹੈਗਾ ਸੰਗਤ ਦਾ।
ਭਾਜੀ ਟੈਸਟ ਲੈ ਕੇ ਦੇ, ਮੈਡੀਕਲ ਵੀਰ ਜੀ ਕਰਵਾ ਲਓ ਮੇਰਾ।
ਮੈਂ ਟੈਸਟ ਕਿਉਂ ਕਰਾਵਾਂ?
ਵੀਰ ਜੀ, ਮੈਡੀਕਲ ਕਰਵਾ ਲਓ ਜੇ।
ਆ ਸੰਗਤ ਦਾ ਰਾਹ ਵਾ, ਸੰਗਤ ਜਾਣ ਦਾ ਗੁਰੂ ਘਰ ਦਾ ਤੇ ਬੋ ਖਿਲਰਨ ਲੱਗੀ।
ਉਹ ਭਾਜੀ ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ ਭਾਜੀ, ਉਹਨਾਂ ਇੱਧਰ ਦੀ ਆਟੋ ਵਾਲਾ ਲੈ ਆਇਆ, ਮੈਨੂੰ ਆਖਿਆ ਵੀਰ ਜੀ ਉੱਧਰ ਦੀ ਉਹਨਾਂ ਮੰਗਾ।
ਤੂੰ ਭੈਣ ਨੂੰ ਆਟੋ ਵਾਲੇ ਦੀ, ਤੂੰ ਕਿਉਂ ਗਿਆ ਸਮਾਨ?
ਵੀਰ ਜੀ ਮੈਂ ਉਹਨਾਂ ਨੂੰ ਪਹਿਲਾਂ ਹੀ ਆਖਿਆ, ਮੈਂ ਕਿਹਾ ਵੀਰ ਜੀ।
ਜੇ ਤੈਨੂੰ ਆਟੋ ਵਾਲੇ ਨੇ ਗਲਤ ਲਾਇਆ ਵਾ, ਤੂੰ ਕਿਉਂ ਨਾ ਗਿਆ?
ਹਾਂਜੀ ਭਾਜੀ, ਮੈਂ
ਆਇਆ ਕਿੱਥੋਂ ਤੂੰ?
ਆ ਕਿੱਥੋਂ ਦਾ?
ਸਭਰਾ ਤੋਂ ਵੀਰ ਜੀ, ਸਭਰਾ ਤੋਂ।
ਹੈਂ, ਕਿਹੜੀ ਜਗ੍ਹਾ ਤੇ ਖਲੋਤਾ ਤੂੰ?
ਮੈਂ ਜੀ ਦਰਬਾਰ ਸਾਹਿਬ ਖਲੋਤਾ ਹਾਂ ਅੰਮ੍ਰਿਤਸਰ।
ਇਹ ਕੀ ਲੈ ਕੇ ਆਇਆ ਤੂੰ?
ਇਹ ਵੀਰ ਜੀ ਆ ਵੀਰ ਨੇ ਇਹ can ਨੇ ਮੰਗਾਏ, can ਮੰਗਾਏ ਵੀਰ ਨੇ।
ਮੈਨੂੰ ਕਹਿੰਦਾ ਕੈਨ ਹੈਗੇ ਆ।
ਇਹ ਕੀ ਲੈ ਕੇ ਆਇਆ? ਇਹ ਚ ਕੀ ਹੁੰਦਾ ਏ?
ਵੀਰ ਜੀ ਇੰਨਾ ਨਹੀਂ ਪਤਾ ਨਾ ਮੈਂ ਕਦੀ ਪੀਤੇ ਆ, ਮੇਰਾ ਟੈਸਟ ਲੈ ਕੇ ਦੇਖ ਲਓ ਵੀਰ ਜੀ, ਮੈਡੀਕਲ ਕਰਵਾ ਕੇ ਦੇਖ ਲਓ।
ਅੱਛਾ, ਤੈਨੂੰ ਨਹੀਂ ਪਤਾ ਇਹ ਗੁਰੂ ਘਰ ਦੇ ਵਿੱਚ ਆ ਜਿਹੜੇ ਰੋਡ ਤੋਂ ਜਾ ਰਿਹਾ, ਇੱਥੇ ਸੰਗਤਾਂ ਲੰਘਦੀਆਂ ਤੇ ਇਹ ਲੈ ਕੇ ਜਾ ਸਕਦੇ ਤੂੰ?
ਸਾਹਿਬ ਜੀ ਨਹੀਂ ਵੀਰ ਜੀ, ਮੈਨੂੰ ਪਤਾ ਹੈ ਵੀ ਮੈਨੂੰ, ਬਾਕੀ ਉਹਨਾਂ
ਉਹਨੂੰ ਪਰੇ ਕਰਨਾ
ਨਹੀਂ ਨਹੀਂ, ਵੈਸੇ ਬੜੇ ਆ।
ਆਟੋ ਵਾਲੇ ਨੂੰ ਮੈਂ ਆਖਿਆ ਵੀਰ ਜੀ
ਉਹਨੂੰ,
ਆਹ ਅੱਜ ਕੀ ਹੈਗਾ ਵਾ?
ਇਹ ਕਿਹੜੀ ਜਗ੍ਹਾ ਪਰਨਾ ਹੈ ਜੀ।
ਖੋਲ ਕੇ ਵੇਖਣ ਦੇ।
ਇਹਨੂੰ ਲੈ ਕੇ ਆ ਬਾਬਾ ਜੀ।
ਰੱਬ ਯਾਰ, ਆ ਤੂੰ ਮੈਂ ਤੂੰ ਮੁਸਲਮਾਨ ਤੇ ਨਹੀਂਗਾ ਯਾਰ? ਉਹ ਕਹਿਣਾ ਬਸ ਅੱਜ ਕੱਲ ਬੜਿਆ ਫਰਾਡ ਹੁੰਦੇ ਆ। ਤੇਰੇ ਕਹਿਣ ਤੇ ਹੀ ਆ, ਮੈਂ ਤੇਰੇ ਕੋਲ ਗਿਆ, ਤੂੰ ਨਾਲ ਝੂਠ ਕਿਉਂ ਬੋਲਿਆ? ਬੀਅਰ ਲੈ ਕੇ ਆਈ। ਹਾਂ
ਮੈਂ ਕਿਹਾ ਮੈਂ ਬੀਅਰ ਨਹੀਂ ਲੈ ਕੇ ਆਇਆ ਭਾਜੀ ਮੈਂ।
ਯਾਰ, ਆ ਭੈਣ ਸਮਝਦਾ ਪੈ ਗਈ ਆ ਕਿ ਰੈੱਡ ਬੁੱਲ ਲੈ ਕੇ ਆਏ।
ਵੀਰ ਜੀ ਮੈਂ ਨਾ ਇੱਧਰ, ਮੇਰੀ ਗੱਲ ਸੁਣੋ, ਮੈਂ ਉਹਨੂੰ ਭਾਜੀ ਨੂੰ ਆਖਿਆ ਵੀ ਇੱਥੇ ਖਲੋਤਾ ਹੋਣਾ, ਮੈਨੂੰ ਆਖਿਆ ਭਾਜੀ ਮੈਂ ਇੱਧਰ ਜਾਣਾ ਸੀ, ਮੈਨੂੰ ਮੈਂ ਆਹੜੀ ਗਲੀ ਦਾ ਨਹੀਂ ਪਤਾ।
ਬਾਹਰ ਬਾਹਰ ਲਾ ਅਗਲਾ ਸਾਰੇ ਰੁੰਦੇ ਸਾਰੇ ਹੀ।
ਚੱਲ ਇਹਨੂੰ ਬਾਹਰ ਕੱਢ। ਬੀਅਰ।
ਭਾਈ ਮੈਂ ਗੱਲ ਕਰਾਂ ਕਿਸੇ ਨਾਲ। ਕੀ ਹੈ? ਬਹਿ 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 ਛੇਤੀ ਕਰ। ਮੈਂ ਛੱਡ ਦਿੱਤੇ ਇੱਕ ਹੁਣ ਚ।
ਆਲੂ ਜੀ
ਆਹੋ ਆਏ ਭਾਲੂ ਬੀਅਰ ਲੈ ਕੇ ਆਇਆ। ਆ ਕੋ
ਵੀਰ ਜੀ ਮੈਨੂੰ ਨਹੀਂ
ਇਹ ਬਾਬਾ ਜੀ, ਜਦੋਂ ਤੁਸੀਂ ਲੈ ਕੇ ਆਏ ਹੋ, ਇਹ ਖੁੱਲੀਆਂ ਪਈਆਂ ਸੀ?
ਇੱਕ ਨਹੀਂ ਆ, ਦੋ ਆ। ਨਹੀਂ, ਬੰਦ ਹੀ, ਸੀਲ ਪੈ ਗਈ।
ਨਹੀਂ, ਆ ਜਿਹੜੀ ਤੁਸੀਂ ਇਹ ਦੇਖੀ ਹੈ ਰੁੜਦੀ ਹੋਈ ਹੋਈ।
ਹਾਂ, ਇਹ ਹੁਣ ਮੈਂ ਵੇਖੀ ਆ।
ਲਾਲੀ ਮੜਾ ਇੱਧਰ ਆਈ ਯਾਰ, ਮੈਨੂੰ ਪਤਾ ਨਹੀਂ ਵੀਰ।
ਨਾਲ ਆਈ, ਨਾਲ ਇੱਕ ਕੁੜੀ ਵੀ ਗਈ, ਦੂਜਾ ਪੈਕ ਆ ਜੇ। ਆਵੇ
ਉਹ ਇੱਧਰ ਯਾਰ, ਉਹ ਮੈਂ ਕਹਿਣ ਜੇ ਲੈ ਕੇ ਆਇਆ ਯਾਰ, ਵੀਰ ਨੇ ਮੰਗਾਏ ਸੀ, ਉਹ ਰਸਤੇ ਵਾਲੇ ਨੇ ਗਲਤ ਲਾਤਾ ਇੱਧਰ।
ਆਵੇ ਦੀਪਕ, ਆ ਦੂਜਾ ਪੈਕ
ਮੈਂ ਉਹਨੂੰ ਆਖਿਆ, ਮੈਂ ਭਾਜੀ ਮੈਂ ਇੱਧਰ ਨਹੀਂ ਜਾਣਾ ਹੈਗਾ।
ਆਵੇ।
ਬਾਬਾ ਜੀ, ਕੀ ਲੱਗਦਾ, ਇੱਕ ਖੁੱਲੀ ਹੈ ਤੇ ਇੱਕ ਪੈਕ ਹੈ?
ਉਹਨੇ ਮੈਨੂੰ
ਇੱਕ ਖੁੱਲ ਗਈ ਆ ਤੇ ਇੱਕ ਪੈਕ ਹੋਵੇ। ਆ ਖੁੱਲ ਗਈ ਆ।
ਕੀ ਲੱਗਦਾ ਫਿਰ ਕੌਣ ਪੀ ਕੇ ਆਇਆ? ਜਾਂ ਇੱਕ ਕੁੜੀ ਪੀ ਕੇ ਆਈ ਤੇ ਜਾਂ ਫਿਰ ਰਹਿ ਕੇ ਪੀ ਕੇ ਆਇਆ?
ਇਹ ਲੈ ਕੇ ਆਉਂਦੇ ਨਾਲ ਇਹਦੇ ਕੁੜੀ ਹੈਗੀ।
ਬਾਬਾ ਜੀ, ਮੇਰਾ ਮੈਡੀਕਲ ਕਰਵਾ ਲਓ।
ਤੇ ਬਾਹਰੋਂ ਆਇਆ ਇੱਕ, ਤੂੰ ਘਰੇ ਕੀ ਕਹਿ ਕੇ ਆਇਆ ਸੀ? ਗੁਰੂ ਘਰ ਚੱਲੇ ਆ। ਆ ਕੀ ਕਰਨੇ ਆ?
ਬਾਬਾ ਜੀ, ਮੈਂ ਉਹਨਾਂ ਨੂੰ ਆਖਿਆ, ਬਾਬਾ ਜੀ, ਮੈਂ ਉਹਨਾਂ ਨੂੰ ਆਖਿਆ ਰਿਸ਼ਕੇ ਵਾਲ ਨੂੰ ਇੱਥੇ ਤਾਰ ਗਿਆ ਵੀਰ ਜੀ।
ਯਾਰ, ਤੂੰ ਰਿਸ਼ਕੇ ਨੂੰ ਆਖਿਆ, ਮੈਂ ਤੈਨੂੰ ਕਹਿੰਦਾ ਨਹੀਂ ਆਖਿਆ।
ਹਾਂਜੀ।
ਤੂੰ ਆ ਲੈ ਕੇ ਕਿਉਂ ਆਇਆ? ਰਿਸ਼ਕੇ ਨੂੰ ਤੈਨੂੰ ਕਿਹਾ ਲੈ ਕੇ ਜਾ ਗੁਰੂ ਘਰ?
ਇਹ ਵੀ ਨਹੀਂ ਵੀਰ, ਨਹੀਂ ਵੀਰ ਜੀ, ਨਹੀਂ, ਉਹਨਾਂ ਨੇ ਆਖਿਆ ਜੀ ਨਾ, ਮੇਰੀ ਗਲਤੀ ਵੀਰ ਨੇ।
ਤੂੰ ਲੈ ਕੇ ਗਿਆ, ਜਿਹਨੇ ਪੀਣੀ, ਜਿਹਨੇ ਗੂੰ ਖਾਣਾ ਉਹਨੂੰ ਕਹਿਣਾ ਤੂੰ ਆਪੇ ਲੈ ਕੇ ਖਾ ਗੂੰ।
ਵੀਰ ਜੀ, ਉਹ ਬੱਸ ਅੱਡੇ ਵੀਰ ਜੀ ਲੈ, ਬਸ ਉਹ ਇੱਧਰ ਦੀ ਜਾਣਾ ਸਾਹਮਣੇ ਦੀ।
ਤੂੰ ਕਿਉਂ ਲੈ ਕੇ ਆਇਆ? ਲਿਆ ਤੂੰ ਹੀ ਹੈ ਨਾ, ਤੂੰ ਕਿਉਂ ਲਿਆਇਆ?
ਹਾਂਜੀ ਬਾਬਾ ਜੀ, ਮੈਂ ਲਿਆਇਆ, ਮੈਂ ਮੁੱਕ ਬਾਬਾ ਜੀ, ਉਹ ਵੀਰ ਨੇ ਮੰਗਾਇਆ।
ਵੀ ਇੱਥੇ ਹੀ ਲਿਆ ਕੇ ਪੀਣੀ, ਉੱਥੇ ਪੀ ਪੂ ਆਓ।
ਉੱਥੇ ਪੀਏ ਦਫਾ, ਉੱਥੇ ਮੂਤਰ ਪੀ ਲੋ ਭੈਣ ਚੋਦ, ਤੁਸੀਂ ਪੀਣਾ ਗੂੰ।
ਨਹੀਂ ਬਾਬਾ ਜੀ, ਮੈਂ ਨਹੀਂ ਪੀਂਦਾ, ਮੇਰਾ ਮੈਡੀਕਲ ਕਰਵਾ ਲਓ।
ਤੂੰ ਨਹੀਂ ਪੀਣਾ ਨਾ, ਮੈਂ ਤੈਨੂੰ ਕਹਿੰਦਾ ਨਹੀਂ, ਤੂੰ ਨਹੀਂ ਪੀਣਾ।
ਹਾਂਜੀ,
ਜਿੰਨੇ ਪੀਣਾ ਉਹਨੂੰ ਕਹਿਣਾ ਉੱਥੇ ਪੀ ਗਿਆ ਉਹ ਮੂਤਰ ਜਾ ਕੇ।
ਮੇਰਾ ਮੈਡੀਕਲ ਕਰਵਾ ਲਓ ਬਾਬਾ ਜੀ, ਮੈਂ ਗਲਤ ਨਹੀਂ ਆ।
ਪਰ ਦੂਜਾ ਕਿੱਦਾਂ ਖੁੱਲਿਆ ਫਿਰ?
ਅਵੇ ਉਹ ਕਿੱਦਾਂ ਖੁੱਲ ਗਿਆ?
ਬਾਬਾ ਜੀ, ਉਹ ਲੀਕ ਆ, ਪਹਿਲਾਂ ਹੀ ਲੀਕ ਆ ਬਾਬਾ ਜੀ।
ਉਹ ਆਪੇ ਖੁੱਲ ਗਿਆ ਬਾਜੀ।
ਮੈਂ
ਠੇਕੇ ਵਾਲੇ ਨਾਲ ਲੀਕ ਕੇ ਉੱਥੇ ਭੇਜਿਆ।
ਮੇਰੀ ਗੱਲ ਸੁਣੋ ਬਾਬਾ ਜੀ, ਮੈਂ ਤਾਂ ਕਹਿੰਦਾ ਮੇਰਾ ਮੈਡੀਕਲ ਕਰਵਾ ਲਓ।
ਬੁਲਾ ਮੁੰਡਾ ਕਿਹੜਾ ਹੈਗਾ, ਮੁੰਡਾ ਬੁਲਾ ਇੱਥੇ, ਬੁਲਾ ਨੂੰ ਵੀ, ਕਿਹੜਾ ਹੈਗਾ ਦੂਜਾ ਮੁੰਡਾ?
ਇੰਨੀ
ਆ ਫੜ ਤਾਂ ਪਿਆ ਹੱਥ ਫੜ। ਪੀਣਾ ਪੀਣਾ ਹੁੰਨੇ ਆ ਮੇਰੇ ਖਿਆਲ ਨਾਲ।
ਨਹੀਂ ਬਾਬਾ ਜੀ, ਦੱਸ ਮੈਂ ਨਹੀਂ ਪੀਂਦਾ ਬਾਬਾ ਜੀ, ਮੈਂ ਕਿਤੇ ਪਤਾ ਨਹੀਂ ਬਾਬਾ ਜੀ, ਸਹੁੰ ਵਾਲੀ ਗੱਲ, ਮੈਂ ਨਹੀਂ ਪੀਤਾ।
ਮੇਰੇ ਖੁੱਲ ਕਿੱਦਾਂ ਗਿਆ?
ਮੇਰੇ ਤੇ ਕੋਈ ਪਤਾ ਨਹੀਂ ਕੀਤਾ ਉਹਨੇ ਫੜਾ ਘੱਤਿਆ ਵੀਰ ਨੇ, ਮੈਂ ਉਤਰਾ ਹੀ ਫੜ ਲਿਆ। ਨਾ ਮੈਂ ਕਦੀ ਇਹੋ ਜਿਹੀ ਬਲਾ ਪੀਤੀ ਕੋ ਨਾ।
ਬੁਲਾ ਕੇ ਜਿਹਨੇ ਬੁਲਾਇਆ।